ਦੋਸਤੋ, ਨੇਤਾ ਬਣਨਾ ਜਨਮਜਾਤ ਅਧਿਕਾਰ ਨਹੀਂ ਹੁੰਦਾ, ਬਲਕਿ ਇਹ ਗਿਆਨ, ਮਿਹਨਤ ਅਤੇ ਹਿੰਮਤ ਦੀ ਗੱਲ ਹੁੰਦੀ ਹੈ। ਇਸ ਕਰਕੇ ਜਿਹੜੇ ਵੀ ਨੇਤਾ ਬਣਦੇ ਆ, ਸਭ ਤੋਂ ਪਹਿਲੀ ਚੀਜ਼ ਜਿਹੜੀ ਉਹਨਾਂ ਬਾਰੇ ਦੇਖੀ ਜਾਂਦੀ ਹੈ, ਉਹ ਹੁੰਦੀ ਹੈ ਉਹਨਾਂ ਦੀ ਭਾਸ਼ਣ ਕਲਾ। ਵਧੀਆ ਨੇਤਾ ਜਿਹੜਾ, ਉਸ ਦੀ ਭਾਸ਼ਣ ਕਲਾ ਦੇ ਸਿਰ ਤੇ ਹੀ ਉਹ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਤੇ ਲੋਕਾਂ ਦੇ ਦਿਲਾਂ ਤੇ ਰਾਜ ਕਰਨ ਵਾਲਾ ਹੀ ਨੇਤਾ ਮੁੜ ਕੇ ਵੋਟਾਂ ਦੇ ਵਿੱਚ ਜਿੱਤ ਹਾਸਲ ਕਰਕੇ ਫਿਰ ਉਹ ਕਿਸੇ ਰਾਜ ਤੇ ਜਾਂ ਕਿਸੇ ਰਾਸ਼ਟਰ ਤੇ ਜਾਂ ਕਿਸੇ ਵਿਸ਼ੇਸ਼ ਕਿਸਮ ਦੇ ਇੱਕ ਕੁਨਬੇ ਤੇ ਆਪਣਾ ਨੇਤਾ ਦੇ ਤੌਰ ਤੇ ਰਾਜ ਕਰਨ ਦੀ ਸਮਰੱਥਾ ਰੱਖਦਾ ਹੈ। ਅੱਜ ਅਸੀਂ ਇਸ ਦੇ ਬਾਰੇ ਗੱਲ ਕਰਾਂਗੇ। ਜਦੋਂ ਵੀ ਕੋਈ ਵਿਅਕਤੀ ਨੇਤਾ ਜਾਂ ਕਿਸੇ ਵੀ ਹੋਰ ਦੂਸਰੇ ਕੰਮ ਨਾਲ ਸੰਬੰਧਿਤ ਹੁੰਦਾ ਹੈ, ਜਿਸ ਨੇ ਭਾਸ਼ਣ ਦੇਣਾ ਹੁੰਦਾ ਜਾਂ ਭਾਸ਼ਣ ਕਲਾ ਦੀ ਮੁਹਾਰਤ ਹਾਸਲ ਕਰਨੀ ਹੁੰਦੀ ਹੈ, ਉਸ ਦੇ ਕੁਝ ਪ੍ਰਮੁੱਖ ਪੱਖ ਹੈ ਜਿਹੜੇ ਸਾਡੇ ਸਾਹਮਣੇ ਆਉਂਦੇ ਆ। ਜੇ ਅਸੀਂ ਨੇਤਾ ਦੀ ਗੱਲ ਕਰੀਏ ਤਾਂ ਨੇਤਾ ਨੂੰ ਵਧੀਆ ਭਾਸ਼ਣਕਾਰ ਦੇ ਤੌਰ ਤੇ ਸਮਝਣ ਵਾਸਤੇ ਇੱਕ ਛੋਟਾ ਜਿਹਾ ਫਾਰਮੂਲਾ ਬਣਾਇਆ ਜਾਂਦਾ ਹੈ, ਜਿਸ ਨੂੰ ਐਪਿਕ ਕਿਹਾ ਜਾਂਦਾ ਹੈ, E P I C, ਮਤਲਬ ਇਮੋਸ਼ਨ, ਪਰਪਜ਼, ਇੰਟਰੈਕਸ਼ਨ ਤੇ ਕ੍ਰੈਡੀਬਿਲਟੀ। ਇਮੋਸ਼ਨ ਦਾ ਮਤਲਬ ਕੀ ਹੈ ਕਿ ਜਦੋਂ ਵੀ ਕੋਈ ਨੇਤਾ ਭਾਸ਼ਣ ਕਰੇ, ਜੇ ਉਹ ਵਧੀਆ ਭਾਸ਼ਣਕਾਰ ਬਣਨਾ ਚਾਹੁੰਦਾ ਹੈ ਤਾਂ ਉਹਦਾ ਭਾਸ਼ਣ ਲੋਕਾਂ ਦੇ ਦਿਲਾਂ ਨੂੰ ਟੁੰਬੇ, ਲੋਕਾਂ ਦੇ ਦਿਲਾਂ ਦੇ ਵਿੱਚ ਨਵੇਂ ਕਿਸਮ ਦੇ ਜਜ਼ਬਾਤ ਪੈਦਾ ਕਰੇ, ਲੋਕਾਂ ਦੀਆਂ ਭਾਵਨਾਵਾਂ ਨੂੰ ਟੱਚ ਕਰੇ, ਲੋਕ ਕੀ ਸੋਚ ਰਹੇ ਹੈ, ਕੀ ਮਹਿਸੂਸ ਕਰ ਰਹੇ ਹੈ, ਉਸ ਦਾ ਹਰ ਸ਼ਬਦ ਲੋਕਾਂ ਦੇ ਅੰਦਰ ਕਿਵੇਂ ਉਤਰਦਾ ਜਾ ਰਿਹਾ ਹੈ। ਇਸ ਗੱਲ ਨਾਲ ਜਿੰਨਾ ਚਿਰ ਤੱਕ ਕੋਈ ਨੇਤਾ ਕਿਸੇ ਦੇ ਦਿਲ ਦੇ ਅੰਦਰ ਉਤਰ ਕੇ ਆਪਣੀ ਗੱਲ ਉਹਨਾਂ ਦੇ ਦਿਲ ਦੇ ਨਾਲ ਨਹੀਂ ਜੋੜਦਾ ਤੇ ਆਪਣੇ ਸਾਹਮਣੇ ਬੈਠੇ ਸਰੋਤਿਆਂ ਨਾਲ ਆਪਣੇ ਦਿਲ ਦੀਆਂ ਭਾਵਨਾਵਾਂ ਨੂੰ ਇੱਕਮਿਕ ਨਹੀਂ ਕਰਦਾ, ਓਨਾ ਚਿਰ ਤੱਕ ਇੱਕ ਨੇਤਾ ਵਧੀਆ ਭਾਸ਼ਣਕਾਰ ਨਹੀਂ ਬਣ ਸਕਦਾ। ਦੂਸਰੀ ਗੱਲ ਪਰਪਜ਼ ਦੀ ਹੈ ਕਿ ਕੋਈ ਵੀ ਨੇਤਾ ਜਦੋਂ ਆਪਣੀ ਗੱਲ ਰੱਖਦਾ ਹੈ ਤਾਂ ਉਹਦਾ ਪਰਪਜ਼ ਸਪਸ਼ਟ ਹੋਵੇ। ਇਹ ਨਾ ਹੋਵੇ ਕਿ ਨੇਤਾ ਆਪ ਹੀ ਉਲਝਣ 'ਚ ਹੈ ਕਿ ਕੀ ਕਹਿਣਾ ਚਾਹੁੰਦਾ ਹੈ, ਕਿਵੇਂ ਕਹਿਣਾ ਚਾਹੁੰਦਾ ਹੈ, ਕਿਸ ਲਈ ਕਹਿਣਾ ਚਾਹੁੰਦਾ ਹੈ, ਕਿਉਂ ਕਹਿਣਾ ਚਾਹੁੰਦਾ ਹੈ, ਅਸਰ ਕੀ ਹੋਊਗਾ। ਜੇ ਉਹਦਾ ਉਦੇਸ਼ ਸਪਸ਼ਟ ਨਹੀਂ ਹੈ ਤਾਂ ਨੇਤਾ ਦੁਆਰਾ ਕਹੀ ਗੱਲ ਵੀ ਸਪਸ਼ਟ ਬਿਲਕੁਲ ਵੀ ਨਹੀਂ ਹੋਣੀ। ਇਸ ਕਰਕੇ ਜੇ ਕਿਸੇ ਵੀ ਨੇਤਾ ਨੇ, ਕਿਸੇ ਵੀ ਵਿਅਕਤੀ ਨੇ ਵਧੀਆ ਭਾਸ਼ਣਕਾਰ ਬਣਨਾ ਹੈ ਤਾਂ ਜਦੋਂ ਵੀ ਉਹਨੇ ਬੋਲਣਾ ਸ਼ੁਰੂ ਕਰਨਾ ਹੈ ਤਾਂ ਇਹ ਸਪਸ਼ਟ ਹੋਵੇ ਕਿ ਉਹ ਜੋ ਗੱਲ ਕਹਿ ਰਿਹਾ ਉਸ ਨੂੰ ਕਹਿਣ ਦਾ ਉਦੇਸ਼ ਕੀ ਹੈ, ਕਿੱਥੇ ਬੋਲ ਰਿਹਾ ਹੈ, ਉਸ ਦੀ ਕਹੀ ਹੋਈ ਗੱਲ ਨੂੰ ਕਿਸ ਪ੍ਰਕਾਰ ਲੋਕਾਂ ਦੇ ਵਿੱਚ ਉਹਨਾਂ ਨੇ ਉਹਨੂੰ ਰਿਸੀਵ ਕਰਨਾ ਹੈ। ਇਸ ਤੋਂ ਮਹੱਤਵਪੂਰਨ ਅਗਲੀ ਗੱਲ ਹੈ, ਉਹਨੂੰ ਅਸੀਂ ਕਹਿੰਦੇ ਹਾਂ ਇੰਟਰੈਕਸ਼ਨ, ਕਿ ਕੀ ਜਦੋਂ ਇੱਕ ਨੇਤਾ ਬੋਲ ਰਿਹਾ ਹੈ ਉਹ ਸਿਰਫ ਆਪਣੀ ਗੱਲ ਹੀ ਕਰ ਰਿਹਾ ਹੈ ਜਾਂ ਲੋਕ ਵੀ ਉਹਨੂੰ ਸੁਣ ਰਹੇ ਹੈ, ਲੋਕ ਸੁਣ ਕੇ ਹੁੰਗਾਰਾ ਭਰ ਰਹੇ ਹੈ, ਕਿ ਜਦੋਂ ਹਰ ਸ਼ਬਦ ਬੋਲ ਰਿਹਾ ਲੋਕਾਂ ਦਾ ਸਿਰ ਹਿੱਲ ਰਿਹਾ ਹੈ, ਜਦੋਂ ਪਾਰਲੀਮੈਂਟ ਦੇ ਵਿੱਚ ਜਾਂ ਕਿਤੇ ਵੀ ਕੋਈ ਨੇਤਾ ਬੋਲਦਾ ਹੈ ਤਾਂ ਤੁਸੀਂ ਦੇਖਦੇ ਹੋ ਕਿ ਸਾਰੇ ਲੋਕ ਬਿਲਕੁਲ ਸਾਇਲੈਂਟ ਹੋ ਕੇ ਉਸ ਦੀ ਗੱਲ ਵੱਲ ਧਿਆਨ ਦੇ ਰਹੇ ਹੈ। ਉਹਦੇ ਕਹੇ ਹੋਏ ਸ਼ਬਦਾਂ ਦਾ ਕਿੰਨਾ ਕੁ ਵਜ਼ਨ ਹੈ, ਉਹਦੇ ਕਹੇ ਹੋਏ ਸ਼ਬਦਾਂ ਦੇ ਵਿੱਚ ਕਿੰਨੇ ਕੁ ਤੱਥ ਹੈ। ਇਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਕਿਸੇ ਵਧੀਆ ਨੇਤਾ ਲਈ ਬਹੁਤ ਜ਼ਰੂਰੀ ਹੈ ਤੇ ਜੇ ਕਿਸੇ ਨੇ ਅੱਛਾ ਨੇਤਾ ਬਣਨਾ ਹੈ ਤੇ ਉਹਦੇ ਵਿੱਚ ਇਹ ਸੰਭਾਵਨਾ ਜ਼ਰੂਰ ਹੋਣੀ ਚਾਹੀਦੀ ਹੈ। ਤੇ ਅਖੀਰ 'ਚ ਚੌਥਾ ਤੱਤ ਹੈ ਜਿਹੜਾ ਕ੍ਰੈਡੀਬਿਲਟੀ, ਕਿ ਤੁਹਾਡੀ ਕਹੀ ਹੋਈ ਗੱਲ ਦਾ ਵਜ਼ਨ ਕੀ ਹੈ, ਤੁਹਾਡੀ ਕਹੀ ਹੋਈ ਗੱਲ ਕਿੰਨੀ ਸ਼ੁੱਧ ਹੈ, ਤੁਹਾਡੀ ਕਹੀ ਹੋਈ ਗੱਲ ਤੇ ਕੋਈ ਵਿਅਕਤੀ ਕਿੰਨਾ ਯਕੀਨ ਕਰੇ, ਤੁਹਾਡੀ ਕਹੀ ਹੋਈ ਗੱਲ ਦੇ ਵਿੱਚ ਤੱਤ ਅਤੇ ਤੱਥ ਕਿੰਨੇ ਹੈ, ਤੁਹਾਡੀ ਕਹੀ ਹੋਈ ਗੱਲ ਦੇ ਪਿੱਛੇ ਤੁਹਾਡੇ ਪਹਿਲਾਂ ਤੋਂ ਦਿੱਤੇ ਹੋਏ ਭਾਸ਼ਣਾਂ ਦੀ, ਤੁਹਾਡੀਆਂ ਪਹਿਲਾਂ ਤੋਂ ਕਰੇ ਹੋਏ ਕੰਮਾਂ ਦੀ ਕ੍ਰੈਡੀਬਿਲਟੀ ਕਿੰਨੀ ਹੈ, ਇਹ ਆਪਣੇ ਆਪ ਦੇ ਵਿੱਚ ਮਹੱਤਵਪੂਰਨ ਹੈ। ਇਸ ਲਈ ਜਦੋਂ ਕਿਸੇ ਵੀ ਵਿਅਕਤੀ ਨੇ ਨੇਤਾ ਬਣਨਾ ਹੈ ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਨੇਤਾ ਹੋਣਾ ਕਿਸੇ ਵਿਅਕਤੀ ਦਾ ਕੋਈ ਜਨਮਜਾਤ ਸਿੱਧ ਅਧਿਕਾਰ ਨਹੀਂ ਹੈ। ਨੇਤਾ ਬਣਨ ਲਈ ਉਸ ਵਿਅਕਤੀ ਕੋਲ ਵਧੀਆ ਕਿਸਮ ਦੀ ਭਾਸ਼ਣ ਕਲਾ, ਵਧੀਆ ਕਿਸਮ ਦਾ ਤੱਥ ਤੇ ਵਧੀਆ ਕਿਸਮ ਦੇ ਹੋਰ ਬਾਕੀ ਆਧਾਰ ਹੋਣੇ ਚਾਹੀਦੇ ਹੈ। ਇਸ ਲਈ ਜੇ ਕਿਸੇ ਵਿਅਕਤੀ ਨੇ ਨੇਤਾ ਬਣਨਾ ਹੈ ਤਾਂ ਉਹਦੇ ਲਈ ਪ੍ਰਮੁੱਖ ਤੌਰ ਤੇ ਜਿਹੜੇ ਦਸ ਨੁਕਤੇ ਹੈ ਉਹਨਾਂ ਨੂੰ ਧਿਆਨ ਵਿੱਚ ਰੱਖ ਕੇ ਉਹ ਵਿਅਕਤੀ ਨੇਤਾ ਬਣਨ ਦੇ ਰਾਹ ਤੇ ਤੁਰ ਪੈਂਦਾ ਹੈ। ਸਭ ਤੋਂ ਪਹਿਲਾਂ ਕਿ ਜਿਹੜਾ ਪਹਿਲਾ ਪੱਖ ਹੈ ਉਹ ਲੋਕਾਂ ਨੂੰ ਸੰਦੇਸ਼ ਕੀ ਦਿੰਦਾ ਹੈ। ਨੰਬਰ ਦੋ, ਉਹਦੀ ਸੋਚ ਕਿੰਨੀ ਸਪਸ਼ਟ ਹੈ। ਨੰਬਰ ਤਿੰਨ, ਉਹਦੀ ਆਵਾਜ਼ ਦੇ ਵਿੱਚ ਕਿੰਨਾ ਲੋਕਾਂ ਨੂੰ ਪ੍ਰਭਾਵਿਤ ਕਰਨ ਦਾ ਬਲ ਹੈ। ਨੰਬਰ ਚਾਰ, ਉਹ ਆਪਣੇ ਸਰੀਰਕ ਹਾਵ ਭਾਵ ਜਿਹਨੂੰ ਬਾਡੀ ਲੈਂਗੁਏਜ ਕਹਿੰਦੇ ਆ, ਉਹ ਉਸ ਦੀ ਕਿੰਨੀ ਪ੍ਰਭਾਵਸ਼ਾਲੀ ਹੈ। ਨੰਬਰ ਪੰਜ, ਕੀ ਉਹ ਵਿਅਕਤੀ ਰੋਜ਼ਾਨਾ ਭਾਸ਼ਣ ਕਲਾ ਦੇ ਵਿੱਚ ਆਪਣੇ ਆਪ ਨੂੰ ਪ੍ਰਵੀਨ ਕਰਦਾ ਹੈ। ਨੰਬਰ ਛੇ, ਉਸ ਵਿਅਕਤੀ ਕੋਲ ਕਿੰਨੀ ਸਮੱਗਰੀ ਹੈ ਜੋ ਉਹ ਦੂਸਰੇ ਲੋਕਾਂ ਤੱਕ ਲੈ ਕੇ ਜਾਣੀ ਚਾਹੁੰਦਾ ਹੈ। ਨੰਬਰ ਸੱਤ, ਉਹ ਕਿਸ ਪ੍ਰਕਾਰ ਬਾਕੀ ਲੋਕਾਂ ਨੂੰ, ਜੋ ਛੋਟੇ ਤੋਂ ਛੋਟੀ ਉਮਰ ਦਾ ਵਿਅਕਤੀ, ਮੱਧ ਉਮਰ ਦਾ ਵਿਅਕਤੀ ਜਾਂ ਪੱਕੀ ਉਮਰ ਦਾ ਵਿਅਕਤੀ ਉਹਦੇ ਸਾਹਮਣੇ ਬੈਠਾ ਹੈ, ਘੱਟ ਪੜ੍ਹਿਆ ਲਿਖਿਆ, ਵੱਧ ਪੜ੍ਹਿਆ ਲਿਖਿਆ, ਕਿਵੇਂ ਸਾਰਿਆਂ ਨੂੰ ਪ੍ਰਭਾਵਿਤ ਕਰਦਾ ਹੈ। ਇਸੇ ਤਰੀਕੇ ਨਾਲ ਜਿਹੜੇ ਕੋਈ ਵੀ ਵਿਅਕਤੀ ਨੇਤਾ ਬਣਨ ਵਾਲੇ ਹੈ ਉਸ ਦੇ ਕੋਲੇ ਪੁਰਾਣੇ ਭਾਸ਼ਣਕਾਰਾਂ ਦੇ ਭਾਸ਼ਣ ਤੋਂ ਸਿੱਖੀ ਹੋਈ ਕਲਾ ਕਿੰਨੀ ਹੈ, ਉਹਦੀ ਭਾਸ਼ਾ ਦੇ ਵਿੱਚ ਵਹਾਅ ਕਿੰਨਾ ਹੈ, ਰਵਾਨਗੀ ਕਿੰਨੀ ਹੈ, ਵਿਆਕਰਨ ਦੀ ਕਿੰਨੀ ਸ਼ਬਦ ਸਮਝ ਹੈ, ਸ਼ਬਦਾਂ ਦੀ ਚੋਣ ਕਿਵੇਂ ਕਰਦਾ ਹੈ। ਤੇ ਅੰਤਮ ਤੇ ਦਸਵਾਂ ਪੁਆਇੰਟ ਹੈ ਕਿ ਉਸ ਵਿਅਕਤੀ ਨੂੰ ਜਦੋਂ ਉਹ ਬੋਲਦਾ ਹੈ ਕਦੇ ਝਿਜਕ ਮਹਿਸੂਸ ਤਾਂ ਨਹੀਂ ਹੁੰਦੀ, ਕਿਤੇ ਉਸ ਨੂੰ ਸਟੇਜ ਦਾ ਫੀਅਰ ਤਾਂ ਨਹੀਂ ਹੈ। ਇਹ ਸਾਰੇ ਪੱਖਾਂ ਨੂੰ ਜੇ ਕੋਈ ਵਿਅਕਤੀ ਸਿੱਖਦਾ ਹੈ ਤਾਂ ਹੀ ਉਹ ਵਧੀਆ ਭਾਸ਼ਣਕਾਰ ਬਣ ਸਕਦਾ ਹੈ। ਹੁਣ ਆਪਾਂ ਇਹਨਾਂ ਬਾਰੇ ਇੱਕ ਇੱਕ ਕਰਕੇ ਗੱਲ ਕਰਾਂਗੇ। ਜਦੋਂ ਕੋਈ ਵਿਅਕਤੀ ਸਟੇਜ ਤੇ ਭਾਸ਼ਣ ਕਰਨ ਜਾਂਦਾ ਹੈ ਤਾਂ ਸਭ ਤੋਂ ਪਹਿਲਾ ਪੱਖ ਉਸ ਦਾ ਸਟੇਜ ਨੂੰ ਸਮਝਣ ਦਾ ਹੁੰਦਾ ਹੈ।
ਕੀ ਉਹ ਵਿਅਕਤੀ ਸਟੇਜ ਤੇ ਜਾਣ ਸਾਰ ਜਦੋਂ ਬੋਲਦਾ ਹੈ ਤਾਂ ਬੋਲਣ ਸਮੇਂ ਉਹ ਕਿਸੇ ਪਰਚੀ ਤੋਂ ਦੇਖ ਕੇ ਬੋਲਦਾ ਜਾਂ ਜਿਹੜੇ ਉਸ ਦੇ ਬੋਲ ਹੈ ਉਹ ਸਿੱਧੇ ਲੋਕਾਂ ਨੂੰ ਐਡਰੈਸ ਕੀਤੇ ਗਏ ਹੁੰਦੇ ਹੈ? ਸਾਡੇ ਬਹੁਤ ਸਾਰੇ ਭਾਸ਼ਣਕਾਰ ਜਦੋਂ ਲੋਕਾਂ ਦੇ ਵਿੱਚ ਗੱਲ ਕਰਦੇ ਸੀ, ਲੋਕਾਂ ਦੇ ਈਡੀਅਮ ਦੇ ਵਿੱਚ ਗੱਲ ਕਰਦੇ ਸੀ। ਜੇ ਅਸੀਂ ਪੰਜਾਬ ਦੇ ਕੁਝ ਪ੍ਰਮੁੱਖ ਭਾਸ਼ਣਕਾਰਾਂ ਦੀ ਗੱਲ ਕਰੀਏ ਤਾਂ ਜਦੋਂ ਸਰਦਾਰ parkash singh badal ਪਿੰਡਾਂ ਦੇ ਵਿੱਚ ਜਾ ਕੇ ਭਾਸ਼ਣ ਦਿੰਦੇ ਸੀ ਤਾਂ ਜਿਹੜੇ ਉਹਨਾਂ ਦੇ ਸਾਹਮਣੇ ਕਿਸਾਨ ਜਾਂ ਆਮ ਲੋਕ ਜਾਂ akali dal ਦੇ ਵਰਕਰ ਬੈਠੇ ਹੁੰਦੇ ਸੀ, ਉਹਨਾਂ ਨੂੰ ਲੱਗਦਾ ਸੀ ਕਿ ਇਹ ਉਹਨਾਂ ਦੇ ਵਿੱਚੋਂ ਉਹਨਾਂ ਵਰਗਾ ਹੀ ਇੱਕ ਵਿਅਕਤੀ ਗੱਲ ਕਰ ਰਿਹਾ ਹੈ। ਇਸੇ ਪ੍ਰਕਾਰ ਜਦੋਂ ਅਟਲ ਬਿਹਾਰੀ ਵਾਜਪਾਈ ਪਾਰਲੀਮੈਂਟ ਦੇ ਵਿੱਚ ਭਾਸ਼ਣ ਦਿੰਦੇ ਸੀ ਤਾਂ ਉਦੋਂ ਲੱਗਦਾ ਸੀ ਕਿ ਸ਼ਬਦ ਹੈ ਜਿਹੜੇ ਉਹਨਾਂ ਦੇ ਮੂੰਹ ਦੇ ਵਿੱਚੋਂ ਨਿਕਲ ਰਹੇ ਹੈ, ਇੱਕ ਖਾਸ ਸੰਦੇਸ਼ ਲੋਕਾਂ ਤੱਕ ਪਹੁੰਚਾ ਰਹੇ ਹੈ। ਦੂਸਰਾ ਪੱਖ ਹੈ ਜਿਹੜਾ ਸਪਸ਼ਟ ਬੋਲ ਤੇ ਸਪਸ਼ਟ ਸੋਚ। ਜਦੋਂ ਨੇਤਾ ਕੋਈ ਗੱਲ ਕਰਦਾ ਹੈ, ਜੇ ਉਹਦੀ ਸੋਚ ਸਪਸ਼ਟ ਨਹੀਂ ਹੈ, ਕਹਿਣ ਤੋਂ ਭਾਵ ਕਿ ਉਹ ਕਹਿਣਾ ਕੁਝ ਹੋਰ ਚਾਹੁੰਦਾ ਹੈ, ਉਹਦੇ ਕੋਲੇ ਤੱਥ ਕੋਈ ਹੋਰ ਹੈ, ਜਾਂ ਉਹ ਗੱਲ ਜਿਹੜੀ ਉਹਦੇ ਅੰਦਰ ਹੈ ਜਾਂ ਉਹ ਗੱਲ ਜਿਹੜੀ ਸਮਾਜ ਦੇ ਵਿੱਚ ਹਕੀਕਤ ਹੈ, ਉਹ ਦੋਨੇ ਆਪਸ ਵਿੱਚ ਮੇਲ ਨਹੀਂ ਖਾ ਰਹੀਆਂ, ਤਾਂ ਫਿਰ ਕਹਿਣੀ ਤੇ ਕਥਨੀ ਦੇ ਵਿੱਚ ਅੰਤਰ ਆ ਜਾਂਦਾ ਹੈ। ਜੇ ਕਿਸੇ ਵਿਅਕਤੀ ਨੇ ਵਧੀਆ ਨੇਤਾ ਬਣਨਾ ਤਾਂ ਉਹਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ। ਜੇ ਇਸ ਗੱਲ ਦਾ ਖਿਆਲ ਨਹੀਂ ਰੱਖਿਆ ਜਾਊਗਾ ਤਾਂ ਫਿਰ ਕੀ ਹੁੰਦਾ ਹੈ ਕਿ ਇੱਕ ਸਾਡੇ ਨੇਤਾ ਨੂੰ ਇੱਕ ਵਾਰ ਇੱਕ ਸਟੇਜ ਤੋਂ ਲੁਕ ਛਿਪ ਕੇ ਭੱਜਣਾ ਪਿਆ ਸੀ। ਕਹਿਣ ਤੋਂ ਭਾਵ ਇਹ ਹੈ ਕਿ ਜਦੋਂ ਅਸੀਂ ਵਾਅਦੇ ਹੋਰ ਕਰਦੇ ਹਾਂ, ਉਹਨਾਂ ਵਾਅਦਿਆਂ ਨੂੰ ਕਿਸੇ ਵੀ ਤਰੀਕੇ ਨਾਲ ਪੂਰਾ ਨਹੀਂ ਕੀਤਾ ਜਾ ਸਕਦਾ, ਤਾਂ ਉਸ ਕਿਸਮ ਦੀਆਂ ਗੱਲਾਂ ਜਿਹੜੀਆਂ ਉਹ ਤੁਹਾਡੇ ਬੋਲਾਂ ਨੂੰ ਥਿੜਕਣ ਲਾ ਦਿੰਦੀਆਂ, ਤੁਹਾਡੇ ਬੋਲਾਂ ਦੇ ਵਿੱਚ ਸਪਸ਼ਟਤਾ ਨਹੀਂ ਰਹਿੰਦੀ। ਜਿਹੜੀ ਤੁਸੀਂ ਗੱਲ ਕਰਦੇ ਹੋ ਤੇ ਉਹ ਗੱਲ ਦਾ ਲੋਕਾਂ ਸਾਹਮਣੇ ਰੱਖਣ ਸਮੇਂ ਤੁਹਾਡੇ 'ਚ ਕੌਨਫੀਡੈਂਸ ਨਹੀਂ ਹੁੰਦਾ, ਤੁਸੀਂ ਅੱਖਾਂ ਚੁਰਾਉਣ ਲੱਗ ਜਾਂਦੇ ਹੋ। ਇਸ ਕਰਕੇ ਜੇ ਤੁਸੀਂ ਇਸ ਕਿਸਮ ਨਾਲ ਲੋਕਾਂ ਦੇ ਵਿੱਚ ਨੇਤਾ ਬਣ ਕੇ ਭਾਸ਼ਣ ਦੇਣਾ ਚਾਹੁੰਦੇ ਹੋ ਤਾਂ ਇਸ ਤੋਂ ਬਚਣਾ ਚਾਹੀਦਾ, ਇਸ ਨੂੰ ਸਮਝਣਾ ਤੇ ਸਿੱਖਣਾ ਚਾਹੀਦਾ। ਇਸੇ ਤਰੀਕੇ ਨਾਲ ਕੀ ਤੁਹਾਡੀ ਆਵਾਜ਼ ਦੇ ਵਿੱਚ ਲੋੜ ਅਨੁਸਾਰ ਜਦੋਂ ਤੁਸੀਂ ਸ਼ਬਦਾਂ ਨੂੰ ਵਰਤਦੇ ਹੋ, ਉਸ ਮੁਤਾਬਕ ਤੁਹਾਡੀ ਪਿੱਚ, ਲਚਕੀਲਾਪਣ, ਆਵਾਜ਼ ਦਾ ਉੱਚਾ ਹੋਣਾ, ਆਵਾਜ਼ ਦਾ ਨੀਵਾਂ ਹੋਣਾ, ਉਹਦੀ ਸੁਰ ਤੇ ਕਾਬੂ ਹੋਣਾ, ਇਹ ਸਾਰਾ ਕੁਝ ਹੈ। ਜਿਸ ਤਰੀਕੇ ਨਾਲ ਸਟੇਜ ਦੇ ਵਿੱਚ ਇੱਕ ਗਾਇਕ ਜਦੋਂ ਗਾ ਰਿਹਾ ਹੁੰਦਾ ਉਹਦਾ ਆਪਣੀਆਂ ਸੁਰਾਂ ਤੇ ਕਾਬੂ ਹੁੰਦਾ ਹੈ, ਇਸੇ ਤਰੀਕੇ ਨਾਲ ਜਦੋਂ ਕੋਈ ਨੇਤਾ ਭਾਸ਼ਣ ਕਰ ਰਿਹਾ ਹੈ, ਜੋ ਕਿਸੇ ਵਿਰੋਧੀ ਵਿਅਕਤੀ ਬਾਰੇ ਬੋਲ ਰਿਹਾ, ਵਿਰੋਧੀ ਧਿਰ ਬਾਰੇ ਬੋਲ ਰਿਹਾ, ਆਪਣੀ ਗੱਲ ਨੂੰ, ਆਪਣੇ ਪੱਖ ਨੂੰ ਸਾਹਮਣੇ ਰੱਖ ਰਿਹਾ, ਲੋਕਾਂ ਨੂੰ ਆਪਣੀ ਗੱਲ ਜ਼ਬਰਦਸਤ ਤਰੀਕੇ ਨਾਲ ਰੱਖਣਾ ਚਾਹੁੰਦਾ ਹੈ, ਤਾਂ ਉਹਦੀ ਆਵਾਜ਼ ਦੀ ਸੁਰ ਉਸ ਪ੍ਰਕਾਰ ਹੀ ਉੱਚੀ, ਨੀਵੀਂ, ਧੀਮੀ, ਜਿਵੇਂ ਲੋਕ ਉਹਨੂੰ ਪਸੰਦ ਕਰਦੇ ਹੈ, ਉਸ ਕਿਸਮ ਦੀ ਹੋਣੀ ਚਾਹੀਦੀ ਹੈ। ਜੇ ਤੁਹਾਡੇ ਕੋਲੇ ਇਹ ਸਮਰੱਥਾ ਹੈ ਤਾਂ ਤੁਸੀਂ ਇੱਕ ਵਧੀਆ ਭਾਸ਼ਣਕਾਰ ਨੇਤਾ ਬਣ ਸਕਦੇ ਹੋ। ਇਸ ਦੇ ਨਾਲ ਸਭ ਤੋਂ ਮਹੱਤਵਪੂਰਨ ਇਹ ਹੁੰਦੀ ਹੈ, ਜਿਹੜਾ ਚੌਥਾ ਨੁਕਤਾ ਹੈ, ਕਿ ਕੀ ਤੁਹਾਡੀ ਬਾਡੀ ਲੈਂਗੁਏਜ ਹੈ, ਕੀ ਤੁਹਾਡੇ ਸਰੀਰ ਦੀਆਂ ਕਿਰਿਆਵਾਂ ਤੁਹਾਡਾ ਸਾਥ ਦੇ ਰਹੀਆਂ, ਜੇ ਤੁਸੀਂ ਬੋਲਦੇ ਸਮੇਂ ਕਦੇ ਆਪਣੇ ਮੂੰਹ ਤੇ ਹੱਥ ਫੇਰਦੇ ਹੋ, ਕਦੇ ਇੱਧਰ ਉੱਧਰ ਝਾਕਦੇ ਹੋ, ਕਦੇ ਸਟੇਜ ਦੀ ਸਾਈਡ ਤੇ ਦੇਖਦੇ ਹੋ, ਤਾਂ ਇਹਦੇ ਨਾਲ ਤੁਸੀਂ ਇੱਕ ਵਧੀਆ ਭਾਸ਼ਣਕਾਰ ਨਹੀਂ ਬਣ ਸਕਦੇ। ਤੁਹਾਡੀ ਬਾਡੀ ਲੈਂਗੁਏਜ, ਤੁਹਾਡੇ ਹੱਥਾਂ ਦੇ ਹਾਵ ਭਾਵ, ਤੁਹਾਡੇ ਬੋਲਣ ਦਾ ਅੰਦਾਜ਼, ਤੁਹਾਡਾ ਆਈ ਕੰਟੈਕਟ, ਇਹ ਸਾਰੀਆਂ ਚੀਜ਼ਾਂ ਆਪਣੇ ਆਪ ਦੇ ਵਿੱਚ ਮਹੱਤਵ ਰੱਖਦੀਆਂ। ਇੱਕ ਅਕਾਲੀ ਨੇਤਾ, ਉਹਦਾ ਅਸੀਂ ਨਾਮ ਨਹੀਂ ਲਵਾਂਗੇ, ਇੱਕ ਸਮਾਂ ਸੀ ਜਦੋਂ ਉਹ ਭਾਸ਼ਣ ਸਿੱਖਣ ਲਈ ਯੂਨੀਵਰਸਿਟੀ ਆਇਆ ਕਰਦਾ ਸੀ, ਪਰ ਸਮੇਂ ਦੇ ਨਾਲ ਉਹਨੇ ਆਪਣੀਆਂ ਸਾਰੀਆਂ ਚੀਜ਼ਾਂ ਇੰਪਰੂਵ ਕੀਤੀਆਂ, ਮੰਤਰੀ ਵੀ ਬਣਿਆ ਤੇ ਵਧੀਆ ਭਾਸ਼ਣਕਾਰ ਦੇ ਤੌਰ ਤੇ ਅੱਜ ਪੰਜਾਬ ਦੇ ਵਿੱਚ ਉਸ ਵਿਅਕਤੀ ਦਾ ਨਾਂ ਸ਼ੁਮਾਰ ਹੁੰਦਾ ਹੈ। ਇਸ ਲਈ ਜਦੋਂ ਕਿਸੇ ਵਿਅਕਤੀ ਨੇ ਰਾਜਨੀਤੀ ਦੇ ਵਿੱਚ ਆ ਕੇ ਲਗਾਤਾਰ ਭਾਸ਼ਣ ਦੇਣੇ ਹੈ, ਤਾਂ ਇਹਦੇ ਲਈ ਉਸ ਨੂੰ ਬਕਾਇਦਾ ਰੂਪ ਦੇ ਵਿੱਚ ਉਵੇਂ ਤਿਆਰੀ ਕਰਨੀ ਪੈਂਦੀ ਹੈ। ਜਿਹੜਾ ਪੰਜਵਾਂ ਪੁਆਇੰਟ ਹੈ ਸਾਡਾ ਕਿ ਭਾਸ਼ਣ ਕਲਾ ਦਾ ਅਭਿਆਸ ਕਰੋ। ਜੇ ਅਭਿਆਸ ਨਹੀਂ ਕਰੂਗਾ ਤਾਂ ਉਹ ਵਿਅਕਤੀ ਸਫਲ ਨਹੀਂ ਹੋ ਸਕਦਾ। ਤੁਸੀਂ ਸਾਰੇ ਨਵਜੋਤ ਸਿੰਘ ਸਿੱਧੂ ਬਾਰੇ ਜਾਣਦੇ ਹੋਵੋਗੇ। ਨਵਜੋਤ ਸਿੰਘ ਸਿੱਧੂ ਆਪਣੇ ਇੰਟਰਵਿਊ ਦੇ ਵਿੱਚ ਕਹਿੰਦਾ ਹੈ ਕਿ ਸ਼ੁਰੂਆਤੀ ਦਿਨਾਂ ਦੇ ਵਿੱਚ ਜਦੋਂ ਉਹ ਸਟੇਜ ਤੇ ਜਾਂਦਾ ਸੀ ਤਾਂ ਉਸ ਦੀਆਂ ਲੱਤਾਂ ਕੰਬਣ ਲੱਗ ਜਾਂਦੀਆਂ ਸੀ। ਲਗਾਤਾਰ ਅਭਿਆਸ ਕੀਤਾ, ਅੱਜ ਜਿਹੜੀ ਵੀ ਸਟੇਜ ਤੇ ਉਹ ਬੋਲਦਾ ਹੈ, ਭਾਵੇਂ ਕਿਸੇ ਵੀ ਰਾਜਨੀਤਿਕ ਦਲ ਵੱਲੋਂ ਬੋਲੇ, ਕਿਸੇ ਵੀ ਸਮਾਜਿਕ ਮੁੱਦੇ ਬਾਰੇ ਬੋਲੇ, ਆਪਣੇ ਬਾਰੇ ਬੋਲੇ ਜਾਂ ਈਵਨ then cricket ਦੀ ਕਮੈਂਟਰੀ ਵੀ ਕਰੇ, ਤਾਂ ਉਹਦੇ ਸ਼ਬਦ ਹੈ ਜਿਹੜੇ ਉਹਨਾਂ ਤੇ ਇੰਨਾ ਕੰਟਰੋਲ ਹੁੰਦਾ ਹੈ ਕਿ ਉਹ ਲੋਕਾਂ ਤੱਕ ਸੁਤੇ ਸਿੱਧ ਹੀ ਚਲੇ ਜਾਂਦੇ ਹੈ। ਛੇਵਾਂ ਪੱਖ ਕਿ ਜਿਹੜੀ ਸਮੱਗਰੀ ਤੁਸੀਂ ਲੋਕਾਂ ਤੱਕ ਲੈ ਕੇ ਜਾਣੀ ਹੈ, ਉਸ ਤੇ ਤੁਹਾਡਾ ਪੂਰਾ ਕੰਟਰੋਲ ਹੋਣਾ ਚਾਹੀਦਾ ਹੈ। ਤੁਹਾਡੇ ਹਰ ਜਿਹੜਾ ਸ਼ਬਦ ਹੈ ਉਹਦੇ ਵਿੱਚੋਂ ਵੱਖਰੇ ਅਰਥ, ਸਪਸ਼ਟ ਅਰਥ ਸਾਹਮਣੇ ਜਾਣੇ ਚਾਹੀਦੇ ਹੈ। ਕਈ ਵਾਰ ਕੀ ਹੁੰਦਾ ਹੈ ਕਿ ਤੁਹਾਡੇ ਕੋਲੇ ਸਮਾਂ ਥੋੜਾ ਹੁੰਦਾ ਹੈ, ਜੇ ਸ਼ਬਦਾਂ ਤੇ ਤੁਹਾਡਾ ਕਾਬੂ ਹੈ, ਥੋੜੇ ਸ਼ਬਦਾਂ ਦੇ ਵਿੱਚ ਤੁਸੀਂ ਆਪਣੀ ਗੱਲ ਬਹੁਤ ਹੀ ਅਹਿਮ ਤਰੀਕੇ ਨਾਲ ਰੱਖ ਸਕਦੇ ਹੋ। ਇਹਦੀ ਸਭ ਤੋਂ ਵਧੀਆ ਐਗਜ਼ਾਮਪਲ ਹੈ ਜੇ ਪਾਰਲੀਮੈਂਟ ਦੇ ਵਿੱਚ ਦਿੱਤੇ ਹੋਏ bhagwant mann ਦੇ ਭਾਸ਼ਣਾਂ ਨੂੰ ਲਿਆ ਜਾ ਸਕਦਾ ਹੈ। ਇੱਕ ਵਾਰ ਦੀ ਗੱਲ ਹੈ, ਲਾਈਵ ਟੈਲੀਕਾਸਟ ਪਾਰਲੀਮੈਂਟ ਦਾ ਆ ਰਿਹਾ ਸੀ, bhagwant mann ਬਤੌਰ ਮੈਂਬਰ ਲੋਕ ਸਭਾ ਉਹਦੇ ਵਿੱਚ ਆਪਣੀ ਗੱਲ ਕਰ ਰਹੇ ਸੀ। ਪਾਰਟੀ ਦੇ ਤੌਰ ਤੇ ਉਹਨਾਂ ਨੂੰ ਸਮਾਂ ਘੱਟ ਮਿਲਿਆ ਤਾਂ ਉਹਨਾਂ ਨੂੰ ਕਿਹਾ ਗਿਆ ਕਿ ਥੋੜੇ ਸ਼ਬਦਾਂ ਵਿੱਚ ਆਪਣੀ ਗੱਲ ਕਰੋ, ਤਾਂ ਉਹਨਾਂ ਨੇ ਉੱਥੇ ਇੱਕ ਛੋਟੀ ਜਿਹੀ ਕਵਿਤਾ ਇਹ ਬੋਲੀ ਸੀ ਪ੍ਰਧਾਨ ਮੰਤਰੀ ਸਾਹਿਬ ਬਾਰੇ ਕਿ ਅੱਛੇ ਦਿਨ ਕਦੋਂ ਆਉਣ ਵਾਲੇ ਹੈ, ਤੇ ਉਹ ਕਵਿਤਾ ਦੇ ਵਿੱਚ ਉਹਨਾਂ ਨੇ ਕੁਝ ਹੀ ਪੰਕਤੀਆਂ ਵਿੱਚ ਆਪਣੀ ਸਾਰੀ ਗੱਲ ਸਪਸ਼ਟ ਰੂਪ ਦੇ ਵਿੱਚ ਪੂਰੇ ਕੰਟਰੋਲ ਦੇ ਨਾਲ ਬੜੇ ਵਧੀਆ ਤਰੀਕੇ ਨਾਲ ਸਾਹਮਣੇ ਰੱਖ ਦਿੱਤੀ ਸੀ। ਇਸ ਕਰਕੇ ਜਦੋਂ ਕੋਈ ਵਿਅਕਤੀ ਭਾਸ਼ਣ ਕਰਦਾ ਹੈ, ਕੀ ਸ਼ਬਦ ਕਹਿਣੇ ਚਾਹੁੰਦਾ ਹੈ, ਉਹਦੇ ਕੋਲੇ ਪੂਰਨ ਰੂਪ ਦੇ ਵਿੱਚ ਥੋੜੇ ਸ਼ਬਦਾਂ ਵਿੱਚ ਗੱਲ ਕਹਿਣ ਦੀ ਸਮਰੱਥਾ ਹੋਣੀ ਚਾਹੀਦੀ ਹੈ। ਤੇ ਜੇ ਕਿਸੇ ਵਿਅਕਤੀ ਨੇ ਨੇਤਾ ਬਣ ਕੇ ਵਧੀਆ ਭਾਸ਼ਣਕਾਰ ਬਣਨਾ ਹੈ, ਇਸ ਗੱਲ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਤੇ ਅਗਲਾ ਤੇ ਸੱਤਵਾਂ ਪੱਖ ਇਹ ਹੈ ਕਿ ਜਦੋਂ ਕੋਈ ਵਿਅਕਤੀ ਬੋਲਣ ਲੱਗਦਾ ਹੈ, ਉਹਦੇ ਸਾਹਮਣੇ ਇੱਕੋ ਕਿਸਮ ਦੇ, ਇੱਕੋ ਵਿਚਾਰ, ਇੱਕੋ ਉਮਰ, ਇੱਕੋ ਕਿਸਮ ਦੀ ਆਰਥਿਕ ਹੈਸੀਅਤ ਤੇ ਇੱਕੋ ਕਿਸਮ ਦੀ ਸਮਾਜਿਕ ਦਰਜੇਵਾਰੀ ਵਾਲੇ ਬੰਦੇ ਨਹੀਂ ਬੈਠੇ ਹੁੰਦੇ, ਉਹ ਸਾਰੇ ਅਲੱਗ-ਅਲੱਗ ਕਿਸਮ ਦੇ ਆਏ ਹੁੰਦੇ ਆ, ਕਿਉਂਕਿ ਰੈਲੀਆਂ ਦੇ ਵਿੱਚ, ਬਾਹਰੀ ਜਨਤਕ ਇਕੱਠਾਂ ਦੇ ਵਿੱਚ ਵੱਖ-ਵੱਖ ਕਿਸਮ ਦੇ ਲੋਕ ਆਉਂਦੇ ਆ। ਤੇ ਤੁਹਾਡੇ ਕੋਲੇ ਇਹ ਕਲਾ ਹੋਣੀ ਚਾਹੀਦੀ ਹੈ ਕਿ ਤੁਸੀਂ ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ, ਇਸਤਰੀਆਂ ਤੋਂ ਲੈ ਕੇ ਪੁਰਸ਼ਾਂ ਤੱਕ, ਪੜ੍ਹੇ ਲਿਖਿਆਂ ਤੋਂ ਲੈ ਕੇ ਅਨਪੜ੍ਹ ਲੋਕਾਂ ਤੱਕ ਪੂਰਨ ਰੂਪ ਦੇ ਵਿੱਚ ਆਪਣੀ ਗੱਲ ਕਹਿਣ ਦੀ ਜਾਂਚ ਰੱਖਦੇ ਹੋ। ਇਹ ਭਾਸ਼ਣ ਕਲਾ ਦਾ ਹੀ ਨਮੂਨਾ ਹੈ। ਅਸੀਂ ਬਹੁਤ ਸਾਰੇ ਅਜਿਹੇ ਸੰਤਾਂ ਨੂੰ ਜਾਣਦੇ ਹਾਂ, ਉਹ ਵੀ ਆਪਣੇ ਕੁਣਬੇ ਦੇ ਨੇਤਾ ਹੁੰਦੇ ਆ, ਉਹਨਾਂ ਕੋਲੇ ਵੀਹ ਵੀਹ, ਤੀਹ ਤੀਹ, ਪੰਜਾਹ ਪੰਜਾਹ ਹਜ਼ਾਰ ਲੋਕ ਬੈਠੇ ਛੇ ਛੇ, ਅੱਠ ਅੱਠ ਘੰਟੇ ਉਹਨਾਂ ਦੀ ਗੱਲ ਸੁਣਦੇ ਰਹਿੰਦੇ ਆ, ਕਿਉਂਕਿ ਉਹਨਾਂ ਦੀ ਭਾਸ਼ਣ ਕਲਾ ਦੇ ਵਿੱਚ ਹਰ ਇੱਕ ਬੰਦੇ ਨੂੰ ਕੀਲਣ ਦੀ ਸਮਰੱਥਾ ਹੁੰਦੀ ਹੈ, ਨਾਲ ਜੋੜਨ ਦੀ ਸਮਰੱਥਾ ਹੁੰਦੀ ਹੈ। ਹਰ ਵਿਅਕਤੀ ਵਾਸਤੇ ਉਹਨਾਂ ਦੇ ਬੋਲਾਂ ਦੇ ਵਿੱਚ ਕੁਝ ਸਮੱਗਰੀ ਹੁੰਦੀ ਹੈ। ਇਸ ਤੋਂ ਅਗਲੀ ਮਹੱਤਵਪੂਰਨ ਗੱਲ ਇਹ ਹੈ ਅੱਠਵੇਂ ਨੰਬਰ ਤੇ ਕਿ ਜੇ ਤੁਸੀਂ ਭਾਸ਼ਣ ਕਲਾ ਦੇ ਵਿੱਚ ਬਤੌਰ ਨੇਤਾ ਪ੍ਰਵੀਨ ਹੋਣਾ ਹੈ ਤਾਂ ਆਪਣੇ ਤੋਂ ਪਹਿਲਾਂ ਦਿੱਤੇ ਗਏ ਭਾਸ਼ਣਾਂ ਨੂੰ ਸੁਣੋ, ਉਹਨਾਂ ਭਾਸ਼ਣਾਂ ਦੇ ਪ੍ਰਭਾਵ ਨੂੰ ਜਾਣੋ। ਭਾਵੇਂ ਇਹ ਗੱਲ ਅੱਜ ਵਿਸ਼ਵ ਦੇ ਇਤਿਹਾਸ ਦੇ ਵਿੱਚ ਨੈਗੇਟਿਵ ਰੂਪ ਦੇ ਵਿੱਚ ਹੀ ਲਈ ਜਾਂਦੀ ਹੈ, ਜਦੋਂ ਹਿਟਲਰ ਭਾਸ਼ਣ ਕਰਦਾ ਸੀ ਤਾਂ ਉਹ ਆਪਣੇ ਲੋਕਾਂ ਨੂੰ ਕਿਸ ਪ੍ਰਕਾਰ ਆਪਣੇ ਨਾਲ ਜੋੜ ਲੈਂਦਾ ਸੀ। ਇਸੇ ਪ੍ਰਕਾਰ ਬਹੁਤ ਸਾਰੇ ਹੋਰ ਨੇਤਾ ਹੈ ਵਿਸ਼ਵ ਪੱਧਰ ਦੇ, ਜਿਨ੍ਹਾਂ ਦੀ ਭਾਸ਼ਣ ਕਲਾ ਨੂੰ ਵਿਸ਼ਵ ਪੱਧਰ ਤੇ ਪ੍ਰਮਾਣਿਤ ਮੰਨਿਆ ਗਿਆ ਹੈ ਕਿ ਜਦੋਂ ਉਹ ਵਿਅਕਤੀ ਬੋਲਦੇ ਸੀ, ਆਪਣੇ ਲੋਕਾਂ ਨੂੰ ਐਡਰੈਸ ਕਰਦੇ ਸੀ, ਤਾਂ ਲੋਕਾਂ ਦੇ ਵਿੱਚ ਜਜ਼ਬਾ ਭਰ ਦਿੰਦੇ ਸੀ ਤੇ ਲੋਕ ਉਸ ਨੇਤਾ ਦੇ ਮਗਰ ਲੱਗ ਕੇ ਕੁਝ ਵੀ ਕਰਨ ਨੂੰ ਤਿਆਰ ਹੁੰਦੇ ਸੀ। ਤੇ ਨੌਵਾਂ ਪੱਖ ਹੈ ਕਿ ਜੇ ਤੁਸੀਂ ਵਧੀਆ ਭਾਸ਼ਣਕਾਰ ਬਣਨਾ ਹੈ, ਤੁਹਾਡੀ ਜਿਹੜੀ ਭਾਸ਼ਾ ਹੈ ਉਸ ਤੇ ਇੱਕ ਪਾਸਿਓਂ ਕਾਬੂ ਹੋਣਾ ਚਾਹੀਦਾ ਹੈ, ਤੁਹਾਡਾ ਭਾਸ਼ਾ ਦੀ ਫਲੂਐਂਸੀ, ਭਾਸ਼ਾ ਦਾ ਵਿਆਕਰਨਿਕ ਪੱਖ, ਭਾਸ਼ਾ ਦੀ ਸ਼ਬਦ ਚੋਣ, ਇਹਨਾਂ ਸਾਰੀਆਂ ਚੀਜ਼ਾਂ ਬਾਰੇ ਤੁਹਾਨੂੰ ਵਧੀਆ ਤਰੀਕੇ ਨਾਲ ਜਾਣਕਾਰੀ ਹੋਣੀ ਚਾਹੀਦੀ ਹੈ। ਜੇ ਕਦੇ ਮੌਕਾ ਲੱਗਿਆ ਤਾਂ ਸਰਦਾਰ ਗੁਰਚਰਨ ਸਿੰਘ ਟੌਹੜਾ, ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹੇ ਹੈ, ਉਹਨਾਂ ਦੀ ਭਾਸ਼ਣ ਕਲਾ ਨੂੰ ਜਦੋਂ ਅਸੀਂ ਦੇਖਦੇ ਹਾਂ ਤਾਂ ਇੱਕ ਵਾਰ ਉਹ ਕਿਸੇ ਟੀਵੀ ਐਂਕਰ, ਜੋ ਆਪਣੇ ਆਪ ਦੇ ਵਿੱਚ ਬਹੁਤ ਮੰਨਿਆ ਪਰਮੰਨਿਆ, ਉਹਦੇ ਨਾਲ ਗੱਲ ਕਰ ਰਹੇ ਸੀ, ਪਰ ਜਦੋਂ ਉਹਨਾਂ ਨੇ ਉਹਨਾਂ ਦੇ ਨਾਲ ਗੱਲ ਕਰਦੇ ਸਮੇਂ ਆਪਣੇ ਤਰਕ, ਆਪਣੇ ਸ਼ਬਦ ਤੇ ਆਪਣੇ ਮੁਹਾਵਰੇ ਵਿੱਚ ਗੱਲ ਰੱਖੀ ਤਾਂ ਉਹਨੂੰ ਨਿਰਉੱਤਰ ਕਰ ਦਿੱਤਾ। ਇਹ ਮਸਲਾ ਉਦੋਂ ਸੀ ਜਦੋਂ ਉਹਨਾਂ ਨੂੰ ਕਿਹਾ ਜਾ ਰਿਹਾ ਸੀ ਕਿ ਪਾਣੀਆਂ ਦੇ ਮਸਲੇ ਤੇ ਉਹਨਾਂ ਦਾ ਕੀ ਤਰਕ ਹੈ। ਮੇਰਾ ਕਹਿਣ ਤੋਂ ਮਤਲਬ ਇਹ ਹੈ ਕਿ ਵਧੀਆ ਭਾਸ਼ਣਕਾਰ ਬਣਨ ਲਈ ਤੁਹਾਨੂੰ ਆਪਣੀ ਸ਼ਬਦ ਸਮਰੱਥਾ, ਆਪਣੀ ਭਾਸ਼ਿਕ ਸਮਰੱਥਾ, ਆਪਣੇ ਵਾਕ ਬਣਤਰ ਤੇ ਵਿਸ਼ੇਸ਼ ਤੌਰ ਤੇ ਧਿਆਨ ਦੇਣਾ ਚਾਹੀਦਾ ਹੈ। ਤੇ ਅਖੀਰ ਦੇ ਵਿੱਚ ਦਸਵਾਂ ਪੱਖ ਹੈ ਕਿ ਜਦੋਂ ਤੁਹਾਡੇ ਅੰਦਰ ਬੋਲਣ ਸਮੇਂ ਝਿਜਕ ਹੋਊਗੀ, ਬੋਲਣ ਸਮੇਂ ਭੈ ਹੋਊਗਾ, ਮੈਂ ਕੀ ਬੋਲਣਾ ਹੈ, ਤੁਹਾਡੀ ਤਿਆਰੀ ਨਹੀਂ ਹੋਊਗੀ, ਤਾਂ ਤੁਸੀਂ ਇਹ ਸੋਚੋ ਕਿ ਤੁਸੀਂ ਵਧੀਆ ਭਾਸ਼ਣਕਾਰ ਨਹੀਂ ਬਣ ਸਕਦੇ। ਇਸ ਕਰਕੇ ਵਧੀਆ ਭਾਸ਼ਣਕਾਰ ਬਣਨ ਲਈ ਤੁਹਾਨੂੰ ਇੱਕ ਛੋਟੇ ਜਿਹੇ ਫਾਰਮੂਲੇ ਦਾ ਜ਼ਰੂਰ ਧਿਆਨ ਰੱਖਣਾ ਪਊ। ਉਹਨੂੰ ਅਸੀਂ ਫੋਰ ਪੀ ਔਰ ਟੂ ਆਰ the formula ਕਹਿੰਦੇ ਆ। ਫੋਰ ਪੀ ਦਾ ਫਾਰਮੂਲਾ ਕਿਉਂ ਕਹਿੰਦੇ ਆ? ਕਿ ਤੁਸੀਂ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਪ੍ਰਿਪੇਅਰ ਕਰੋ, ਆਪਣੇ ਆਪ ਨੂੰ ਤਿਆਰ ਕਰੋ। ਨੰਬਰ ਦੋ ਤੇ ਫਿਰ ਉਸ ਚੀਜ਼ ਦੀ ਪ੍ਰੈਕਟਿਸ ਕਰੋ, ਫਿਰ ਉਸ ਚੀਜ਼ ਨੂੰ ਪਰਫਾਰਮ ਕਰੋ ਤੇ ਜਿੱਥੇ ਲੋੜ ਪੈਂਦੀ ਹੈ ਆਪਣੀ ਜਿਹੜੀ ਪ੍ਰਿਪੇਅਰਨੈਸ ਹੈ, ਆਪਣੀ ਪ੍ਰੈਕਟਿਸ ਹੈ, ਆਪਣੀ ਪਰਫਾਰਮੈਂਸ ਹੈ, ਉਹਨੂੰ ਥੋੜ੍ਹਾ ਪੌਜ਼ ਦਿਓ। ਫਿਰ ਤੁਸੀਂ ਜਿਹੜੇ ਸ਼ਬਦ ਤੁਹਾਨੂੰ ਲੱਗਦਾ ਕਿ ਸਹੀ ਤਰੀਕੇ ਨਾਲ ਨਹੀਂ ਪਹੁੰਚੇ, ਉਹ ਕਿਵੇਂ ਰਿਫਲੈਕਟ ਹੋ ਰਹੇ ਆ ਉਸ ਨੂੰ ਦੇਖੋ, ਕਿਵੇਂ ਉਹਨਾਂ ਨੂੰ ਰਿਪੀਟ ਕਰਨਾ ਇਸ ਬਾਰੇ ਸਮਝੋ। ਜੇ ਤੁਸੀਂ ਇਹਨਾਂ ਸਾਰੀਆਂ ਗੱਲਾਂ ਨੂੰ ਸਮਝੋਗੇ ਤਾਂ ਇਸ ਨੂੰ ਮੰਨ ਕੇ ਚੱਲੋ ਕਿ ਤੁਸੀਂ ਇੱਕ ਵਧੀਆ ਨੇਤਾ, ਇੱਕ ਵਧੀਆ ਭਾਸ਼ਣਕਾਰ, ਸਟੇਜ ਦੇ ਧਣੀ ਵਿਅਕਤੀ ਬਣ ਸਕਦੇ ਹੋ। ਕਦੇ ਬਲਵੰਤ ਸਿੰਘ ਰਾਮੂਵਾਲੀਆ ਨੂੰ ਬੋਲਦੇ ਸੁਣੋ, ਉਹਨਾਂ ਦੇ ਹਰ ਸ਼ਬਦ ਦੇ ਵਿੱਚ ਵੱਖਰੇ ਅਰਥ ਹੁੰਦੇ ਹੈ। ਪਰ ਨਾਲ ਹੀ ਨਾਲ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਤੁਹਾਡੀ ਸਾਰੀ ਭਾਸ਼ਣ ਕਲਾ ਤੁਹਾਡੇ ਸ਼ਬਦਾਂ ਦੀ ਕ੍ਰੈਡੀਬਿਲਟੀ ਤੇ ਨਿਰਭਰ ਕਰਦੀ ਹੈ। ਜੇ ਤੁਹਾਡੇ ਸ਼ਬਦ ਝੂਠ ਨਾਲ ਓਤ-ਪੋਤ ਹੈ, ਜੇ ਲੋਕਾਂ ਨਾਲ ਤੁਸੀਂ ਝੂਠੇ ਵਾਅਦੇ ਕਰ ਰਹੇ ਹੋ, ਜੇ ਲੋਕਾਂ ਨੂੰ ਤੁਸੀਂ ਉਹ ਕਹਿਣਾ ਚਾਹ ਰਹੇ ਹੋ ਜਿਸ ਬਾਰੇ ਲੋਕ ਜਾਣਦੇ ਆ ਕਿ ਉਹ ਪੂਰਾ ਨਹੀਂ ਹੋ ਸਕਦਾ, ਇਸ ਕਿਸਮ ਦੇ ਵੱਡੇ ਅਤੇ ਝੂਠੇ ਵਾਅਦੇ ਤੁਹਾਡੇ ਇਹ ਦਸ ਦੇ ਦਸ ਪੁਆਇੰਟ ਹੈ ਜਿਹੜੇ ਭਾਸ਼ਣ ਕਲਾ ਦੇ, ਉਹਨਾਂ ਦੀ ਸਮਰੱਥਾ ਨੂੰ ਜ਼ੀਰੋ ਕਰ ਦੇਣਗੇ। ਇਸ ਕਰਕੇ ਵਧੀਆ ਭਾਸ਼ਣਕਾਰ ਬਣਨ ਦੇ ਲਈ ਤੁਹਾਨੂੰ ਸੱਚ ਦੇ ਨੇੜੇ, ਯਥਾਰਥ ਦੇ ਨੇੜੇ, ਜੋ ਕਿਹਾ ਉਸ ਤੇ ਖੜਨ ਵਾਲਾ ਵਿਅਕਤੀ ਬਣਨਾ ਚਾਹੀਦਾ, ਤਾਂ ਹੀ ਤੁਹਾਡੇ ਕਹੇ ਹੋਏ ਬੋਲਾਂ ਦਾ ਕੋਈ ਅਰਥ ਹੋਊਗਾ। ਜੇ ਤੁਸੀਂ ਇੱਕ ਦਿਨ ਬੋਲ ਬੋਲੇ, ਦੂਸਰੇ ਦਿਨ ਆਪਣਾ ਬਿਆਨ ਵਾਪਸ ਲਿਆ, ਤੀਸਰੇ ਦਿਨ ਤੁਸੀਂ ਉਸ ਦੇ ਉਲਟ ਕੁਝ ਬੋਲਿਆ, ਤਾਂ ਇਸ ਕਿਸਮ ਦੀ ਗੱਲ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਜ਼ਮਾਨੇ ਵਿੱਚ ਤੁਹਾਨੂੰ ਵਧੀਆ ਭਾਸ਼ਣਕਾਰ ਬਣਾਉਣ ਦੀ ਥਾਂ ਤੇ ਤੁਹਾਨੂੰ ਇੱਕ ਪਾਸੜ, ਇੱਕ ਖਾਸ ਕਿਸਮ ਦੇ ਲਹਿਜੇ 'ਚ ਬੋਲਣ ਵਾਲਾ ਵਿਅਕਤੀ ਬਣਾ ਦੇਊਗੀ ਤੇ ਤੁਹਾਡੀ ਜਿਹੜੀ ਭਾਸ਼ਣ ਕਲਾ ਹੈ ਉਸ ਤੇ ਪ੍ਰਸ਼ਨ ਚਿੰਨ੍ਹ ਲੱਗ ਜਾਣਗੇ। ਇਸ ਕਰਕੇ ਇਹਨਾਂ ਨੁਕਤਿਆਂ ਨੂੰ ਧਿਆਨ ਵਿੱਚ ਰੱਖਦੇ ਹੋਏ ਜੇ ਤੁਸੀਂ ਠੀਕ ਤਰੀਕੇ ਨਾਲ ਆਪਣੀ ਭਾਸ਼ਣ ਕਲਾ ਨੂੰ ਸਾਧਣ ਦੀ ਕੋਸ਼ਿਸ਼ ਕਰੋਗੇ ਤਾਂ ਕੋਈ ਕਾਰਨ ਨਹੀਂ ਹੈ ਕਿ ਤੁਸੀਂ ਬਹੁਤ ਵਧੀਆ ਬੁਲਾਰੇ, ਬਹੁਤ ਵਧੀਆ ਭਾਸ਼ਣਕਾਰ ਨਹੀਂ ਬਣ ਸਕੋਗੇ। ਧੰਨਵਾਦ।